ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਇਹ ਸ਼ਬਦ ਆਮ ਹੀ ਜਦੋਂ ਅੰਤਮ ਅਰਦਾਸ ਹੁੰਦੀ ਹੈ ਪ੍ਰਾਣੀ ਦੀ, ਉਸ ਵੇਲੇ ਰਾਗੀ ਸਿੰਘਾਂ ਵੱਲੋਂ ਪੜ੍ਹਿਆ ਜਾਂਦਾ ਹੈ। ਤੇ ਇਸ ਸ਼ਬਦ ਦੇ ਵਿੱਚ ਵੀ ਕਈ ਸ਼ਬਦ ਮਹਿੰਗੇ ਆਉਂਦੇ ਨੇ, ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਪੜ੍ਹ ਜਾਂਦੀਆਂ, ਉਚਾਰਨ ਕਰ ਜਾਂਦੀਆਂ। ਸੋ ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਇਹ ਜਿਹੜਾ ਸ਼ਬਦ ਹੈ ਸ੍ਰੀ ਰਾਗ ਦੇ ਵਿੱਚ ਆਉਂਦਾ ਹੈ ਤੇ ਤੇਈ ਅੰਗ ਅੰਗ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਤੇਈ ਅੰਗ ਤੇ ਇਹ ਪਾਵਨ ਪਵਿੱਤਰ ਸ਼ਬਦ ਆਉਂਦਾ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਘਰ ਦੋ ਨਹੀਂ ਬੋਲਣਾ, ਘਰ ਦੂਜਾ ਪੜ੍ਹਨਾ ਹੈ। ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਹੁਣ ਸੰਗਤ ਜੀ, ਫੁੱਲੜਾ ਜਿਹੜਾ ਪਾਠ ਹੈ ਇੱਥੇ ਵਿਸਰਾਮ ਲਾਉਣਾ ਹੈ। ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ, ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਦਿਨ। ਦਿਨ ਹੁੰਦਾ ਨਾਣੇ ਦੇ ਨਾਲ, ਪਰ ਇੱਥੇ ਨੰਨੇ ਦੀ ਆਵਾਜ਼ ਕੱਢਣੀ, ਨੰਨਾ ਦਿਨ। ਜਦੋਂ ਆਪਾਂ ਦਿਨ ਇਸ ਤਰ੍ਹਾਂ ਬੋਲਾਂਗੇ ਫਿਰ ਨੰਨੇ ਦੀ ਆਵਾਜ਼ ਨਿਕਲੇਗੀ, ਜਦੋਂ ਆਪਾਂ ਬੋਲਾਂਗੇ ਦਿਨ ਫਿਰ ਸੰਗਤ ਜੀ ਨਾਣੇ ਦੀ ਆਵਾਜ਼ ਨਿਕਲੇਗੀ। ਹੁਣ ਧਿਆਨ ਰੱਖਣਾ ਕਿ ਇੱਥੇ ਨੰਨੇ ਦੀ ਆਵਾਜ਼ ਨਿਕਲੇ, ਕਿਉਂਕਿ ਨੰਨਾ ਹੀ ਲੱਗਾ ਹੋਇਆ ਹੈ। ਦਿਨ ਦਿਨ ਚਾਰ ਪੱਬਣ ਕੇਰੇ ਪੱਤ ਜਿਉ। ਪੱਬਣ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਬੋਲਣਾ ਹੈ, ਅਧਿਕ ਲਾ ਕੇ ਉਚਾਰਨ ਹੋਵੇਗਾ ਪੱਬਣ। ਪੱਬਣ ਕੇਰੇ ਪੱਤ ਜਿਉ, ਇੱਥੇ ਵਿਸਰਾਮ ਹੈ। ਢੱਲ ਢੁੱਲ ਜੁੰਮਣ ਹਾਰ, ਇਹ ਜਿਹੜੇ ਸ਼ਬਦ ਨੇ ਢੱਲ ਢੁੱਲ ਨਾ ਪੋਲੇ ਨੇ ਤੇ ਨਾ ਕੱਸ ਕੇ ਪੜ੍ਹਨੇ ਨੇ, ਦਰਮਿਆਨੀ ਜਿਹੀ ਆਵਾਜ਼ ਇਹਨਾਂ ਦੀ ਦੇਣੀ ਹੈ। ਢੱਲ ਢੁੱਲ, ਢੱਡੇ ਦੀ ਆਵਾਜ਼ ਨਿਕਲੇ, ਨਾ ਕੱਸ ਕੇ ਤੇ ਨਾ ਪੋਲੇ ਪੜ੍ਹਨੇ ਹਨ। ਢੱਲ ਢੁੱਲ ਜੁੰਮਣ ਹਾਰ, ਰੰਗ ਮਾਣ ਲੈ ਪਿਆਰਿਆ, ਇੱਥੇ ਵਿਸਰਾਮ ਹੈ, ਲੱਲੇ ਨੂੰ ਦੁਲਾਵਾਂ ਲੱਗੀਆਂ, ਲੈ ਪੜ੍ਹਨਾ, ਲੈ ਨਹੀਂ ਪੜ੍ਹਨਾ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨੌ ਹੁੱਲਾ, ਇਹ ਨਾ ਸੰਗਤ ਜੀ ਕੱਸ ਕੇ ਹੈ ਤੇ ਨਾ ਹੀ ਪੋਲਾ ਪੜ੍ਹਨਾ ਹੈ, ਦਰਮਿਆਨੀ ਜਿਹੀ ਆਵਾਜ਼ ਕੱਢਣੀ ਹੈ ਹੁੱਲਾ। ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਹੁਣ ਦਿਨ ਥੋੜੜੇ ਥੱਕੇ ਤੇ ਵਿਸਰਾਮ ਲਾਉਣਾ। ਥੱਕੇ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਕਰਨਾ ਹੈ। ਦਿਨ ਥੋਰੜੇ, ਇਹ ਧਿਆਨ ਰੱਖਣਾ ਕਿ ਇੱਥੇ ਰਾੜਿਆਂ ਦੀ ਦੋ ਰਾੜੇ ਲੱਗੇ ਨੇ, ਦੋਨਾਂ ਰਾੜਿਆਂ ਦੀ ਆਵਾਜ਼ ਨਿਕਲੇ ਥੋਰੜੇ।
ਦਿਨ ਥੋੜੜੇ ਥੱਕੇ, ਥੱਕੇ ਤੇ ਵਿਸਰਾਮ ਹੈ, ਕੱਸ ਕੇ ਬੋਲਣਾ ਥੱਕੇ। ਭਇਆ ਪੁਰਾਣਾ ਚੋਲਾ, ਚੋਲਾ ਸੰਗਤ ਜੀ ਇਹ ਪੋਲਾ ਸ਼ਬਦ ਹੈ, ਸਰੀਰ, ਚੋਲੇ ਦਾ ਅਰਥ ਹੈ ਸਰੀਰ, ਇਹਨੂੰ ਪੋਲਾ ਪੜ੍ਹਨਾ ਹੈ, ਚੋਲਾ ਨਹੀਂ ਕਹਿਣਾ, ਚੋਲਾ। ਰਹਾਉ। ਸੱਜਣ ਮੇਰੇ ਰੰਗੁਲੇ, ਇੱਥੇ ਹੁਣ ਸੰਗਤ ਜੀ ਇੱਥੇ ਵਿਸਰਾਮ ਹੈ ਤੇ ਗੱਗੇ ਨੂੰ ਔਂਕੜ ਲੱਗਾ ਹੈ, ਗੱਗੇ ਨੂੰ ਔਂਕੜ ਉਚਾਰਨ ਹੋਵੇਗਾ। ਸੱਜਣ ਮੇਰੇ ਰੰਗੁਲੇ ਜਾਏ ਸੁੱਤੇ ਜੀ ਰਾਣ, ਸੁੱਤੇ ਕੱਸ ਕੇ ਬੋਲਣਾ, ਸੁੱਤੇ ਜੀ ਰਾਣ। ਹੰ ਭੀ ਵੰਞਾ ਡੁੰਮਣੀ, ਡੁੰਮਣੀ ਤੇ ਵਿਸਰਾਮ ਹੈ। ਹੁਣ ਕਈ ਸੰਗਤਾਂ ਹੰਬੀ ਪੜ ਜਾਂਦੀਆਂ, ਇਕੱਠਾ ਪੜ ਜਾਂਦੀਆਂ ਨੇ, ਪਰ ਇਹ ਜਿਹੜਾ ਸ਼ਬਦ ਹੈ ਸੰਗਤ ਜੀ ਵੱਖਰਾ ਵੱਖਰਾ ਹੈ। ਹਾਹੇ ਟਿੱਪੀ ਲੱਗੀ ਏ, ਹਾਹੇ ਟਿੱਪੀ ਹੰ, ਹਾਹੇ ਟਿੱਪੀ ਹੰ, ਭੱਬੇ ਬਿਹਾਰੀ ਭੀ, ਇਹ ਵੱਖਰੇ ਵੱਖਰੇ ਪਾਠ ਨੇ। ਹੰ ਭੀ ਇਸ ਤਰ੍ਹਾਂ ਬੋਲਣਾ, ਹੰ ਭੀ ਵੰਞਾ ਡੁੰਮਣੀ ਰੋਵਾਂ ਝੀਣੀ ਬਾਣ। ਕੀ ਨਾ ਸੁਨੇਹੀ ਗੋਰੀਏ, ਗੋਰੀਏ ਤੇ ਵਿਸਰਾਮ ਲਾਉਣਾ ਹੈ। ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੈ ਸਾਹੁਰੈ। ਹੁਣ ਇੱਥੇ ਦੋ ਦਲਾਵਾਂ ਲੱਗੀਆਂ, ਸੰਗਤਾਂ ਪੜ ਜਾਂਦੀਆਂ ਸਹੁਰੇ ਇੱਕ ਲਾਂ ਦੇ ਨਾਲ। ਇਹ ਧਿਆਨ ਰੱਖਣਾ ਕਿ ਇੱਕ ਤਾਂ ਹਾਏ ਨੂੰ ਔਂਕੜ ਲੱਗਾ, ਇੱਕ ਰਾਰੇ ਨੂੰ ਦੋ ਦਲਾਵਾਂ ਲੱਗੀਆਂ। ਇਸ ਦਾ ਉਚਾਰਨ ਹੈ ਸਾਹੁਰੈ। ਨਿਤ ਨਾ ਪੇਈਆ ਹੋਏ, ਨਾਨਕ ਸੁੱਤੀ ਪਈਐ, ਸੁੱਤੀ ਕੱਸ ਕੇ ਬੋਲਣਾ, ਨਾਨਕ ਸੁੱਤੀ ਪਈਐ ਦਲਾਵਾਂ ਦੇ ਨਾਲ। ਜਾਣ ਵਿਰਤੀ ਸੰਨ। ਹੁਣ ਸੰਗਤ ਜੀ ਕਈ ਸੰਗਤਾਂ ਪੜ੍ਹ ਜਾਂਦੇ ਵਿਰਤੀ, ਪਰ ਇਹ ਜਿਹੜਾ ਸ਼ਬਦ ਹੈ ਵਾਵਾ ਨੂੰ ਸਿਹਾਰੀ ਜਿਹੜੀ ਹੈ ਸੰਬੰਧਕ ਲਾਉਣੀ ਹੈ। ਵਾਵੇ ਸਿਹਾਰੀ ਸੰਬੰਧਕ, ਰੱਤੀ ਰਾਰੇ ਉੱਤੇ ਅਧਕ ਲਾ ਕੇ ਤੱਤੇ ਨੂੰ ਬਿਹਾਰੀ, ਵਿਰਤੀ, ਵਿਰਤੀ ਪਾਠ ਪੜ੍ਹਨਾ, ਵਿਰਤੀ ਨਹੀਂ ਕਹਿਣਾ। ਵਿਰਤੀ ਸੰਨ ਗੁਣਾ ਗਵਾਈ ਗੰਠੜੀ, ਅਵਗੁਣ ਚੱਲੀ ਬੰਨ, ਅਵਗੁਣ ਚੱਲੀ ਬੰਨ। ਸੋ ਸੰਗਤ ਜੀ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਇਹ ਜੋ ਤੇਈ ਅੰਗ ਤੇ ਆਉਂਦਾ ਸ੍ਰੀ ਰਾਗ ਦੇ ਵਿੱਚ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।